ਅ, ਸਤਿ ਸ਼੍ਰੀ ਅਕਾਲ ਜੀ, Jive Punjab ਨਾਲ ਜੁੜੇ ਹੋ ਤੁਸੀਂ ਤੇ ਅੱਜ ਤੁਹਾਨੂੰ ਇੱਕ ਵੱਖਰੇ ਤਰੀਕੇ ਦੀ ਖਬਰ ਦਿਖਾਉਣੀ ਆ। ਖਬਰ ਦੇ ਦੋ ਸਵਾਲ ਹੋਣਗੇ, ਇੱਕ ਸਵਾਲ ਹੋਊਗਾ ਸਰਕਾਰ ਦੀ ਜ਼ਿੰਮੇਵਾਰੀ ਤੇ ਦੂਜੀ ਹੋਊਗੀ ਲੋਕਾਂ ਦੀ ਜ਼ਿੰਮੇਵਾਰੀ। ਤੇ ਆਪਾਂ ਚੱਲਦੇ ਹਾਂ ਦੁਕਾਨਾਂ ਵਾਲੇ ਕੋਲੇ, ਤੁਹਾਨੂੰ ਸਾਰਾ ਕੁਝ ਦਿਖਾਉਣੇ ਆ ਕਿ ਕਿਵੇਂ ਦੁਕਾਨਦਾਰਾਂ ਨੇ ਅੱਗੇ ਥਾਂ ਵਧਾ ਕੇ ਕਬਜ਼ੇ ਕੀਤੇ ਆ। ਤੇ ਉਹਨਾਂ ਤੋਂ ਪੁੱਛਣਾ ਆਪਾਂ ਇਹ ਆ ਕਿ ਆ ਜਿਹੜੀ ਸੜਕ ਆ ਅ, ਮ- ਮਾਰਕੀਟ ਕਮੇਟੀ ਨੂੰ ਇੱਧਰ ਮੰਡੀ ਨੂੰ ਜਾਂਦੀ ਆ, ਸਬਜ਼ੀ ਮੰਡੀ ਨੂੰ ਜਾਂਦੀ ਆ, ਇਸ ਤੋਂ ਅੱਗੇ ਦਾਣਾ ਮੰਡੀ ਵੀ ਉਧਰ ਨੂੰ ਜਾਂਦੀ ਆ, ਜੀਰਾ ਗੇਟ, ਫਿਰੋਜ਼ਪੁਰ ਜੀਰਾ ਗੇਟ ਤੋਂ ਮੰਡੀਆਂ ਵਾਲੇ ਪਾਸੇ। ਤਾਂ ਜਿਹੜੀ ਇਹ ਸੜਕ ਆ, ਇਹਦੇ ਹਾਲਾਤ ਕੀ ਨੇ, ਦੁਕਾਨਦਾਰਾਂ ਨੂੰ ਇਹ ਸਵਾਲ ਕਰਾਂਗੇ। ਉਸ ਤੋਂ ਬਾਅਦ ਦੂਜਾ ਸਵਾਲ ਜਿਹੜਾ ਕਰਾਂਗੇ ਕਿ ਤੁਸੀਂ ਜਿਹੜੇ ਆ ਆ ਜਿਹੜੇ ਅੱਗੇ ਥਾਂ ਕਬਜ਼ੇ ਕੀਤੇ, ਉਹ ਕਿਉਂ ਕੀਤੇ ਆ? ਜ਼ਿੰਮੇਵਾਰੀ ਦੇਖਿਓ ਤੁਸੀਂ ਅ, ਕਿਹਦੀ ਬਣਦੀ ਆ ਤੇ ਉਹਨਾਂ ਦੇ ਜਵਾਬ ਕੀ ਆ, ਕਿਉਂਕਿ ਮੇਰੀ ਕੋਈ ਤਿਆਰੀ ਨਹੀਂ ਆ। ਉਹਨਾਂ ਨੂੰ ਜਾ ਕੇ ਸਿੱਧੇ ਮਾਈਕ ਅੱਗੇ ਕਰਨੇ ਆ, ਕੀ ਜਵਾਬ ਦਿੰਦੇ ਆ ਇਹ ਕੈਮਰੇ 'ਚ ਪਤਾ ਕਰਦੇ ਆ। ਚਲੋ ਚੱਲਦੇ ਆਪਾਂ। ਪਹਿਲਾਂ ਆ ਜਿਹੜਾ ਮੁਰਗੀ ਵਾਲਾ ਆ, ਜਗਾੜੂ ਰੇਹੜੀ ਵੇਖਿਓ ਤੁਸੀਂ। ਆਪਾਂ ਮੁਰਗੀ ਵਾਲੇ ਕੋਲ ਪੁੱਛਦੇ ਆ, ਇਹ ਪੋਲਟਰੀ ਫਾਰਮ ਵਾਲਾ। ਸਤਿ ਸ਼੍ਰੀ ਅਕਾਲ ਜੀ ਵੀਰ, ਕਿਵੇਂ ਨੀਂਦ ਆਈ ਜਾਂਦੀ ਆ?
ਨਹੀਂ, ਦਵਾਈ ਪਾਈ ਭਾਈ ਆਪਾਂ।
ਦਵਾਈ ਪਾਈ ਆ, ਅੱਖਾਂ 'ਚ ਦਵਾਈ ਪਾ ਬੈਠੇ ਜੇ। ਕੀ ਹਾਲਾਤ ਨੇ? ਆ ਸੜਕ ਬੜੀ ਮਾੜੀ ਯਾਰ।
ਬਹੁਤ ਜ਼ਿਆਦਾ ਮਾੜੀ ਹੋਈ ਪਈ ਭਾਜੀ।
ਅੱਛਾ, ਕੋਈ ਬਣਾਉਂਦਾ ਨਹੀਂ?
ਹੂੰ। ਕੋਈ ਸੁਣਦਾ ਹੀ ਨਹੀਂ ਇੱਥੇ।
ਕੋਈ ਸੁਣਾਈ ਨਹੀਂ? ਕੀ ਕੀ ਮੁਸ਼ਕਲਾਂ ਮਤਲਬ ਸੜਕ ਦੀਆਂ?
ਕੋਈ ਸੁਣਾਈ। ਕੀ ਦੱਸਿਆ ਤੁਹਾਨੂੰ ਭਾਈ, ਇਹ ਵੱਡੇ ਬੰਦੇ ਦੱਸ ਸਕਦੇ ਨੇ।
ਅੱਛਾ, ਆ ਜਾਓ ਹੁਣ, ਦਾਰੂ ਠੀਕ ਹੋ ਗਿਆ ਤੁਹਾਡਾ, ਆ ਜਾਓ।
ਆਪਾਂ ਕੀ ਦੱਸ ਸਕਦੇ ਹਾਂ? ਨਹੀਂ, ਹੁਣੇ ਪਾਈ ਇਹਨੂੰ।
ਮਾੜੇ ਬੱਲ ਹੁਣ ਅੱਖਾਂ ਮਿੱਚੀ ਜਾਂਦੇ
ਉਹ ਨਹੀਂ, ਹਲੇ ਹੁਣੇ ਪਾ ਕੇ ਹਟ ਰਿਹਾ ਸੀ ਤੇ ਮੈਂ ਬੈਠਾ ਸੀ।
ਪਾ ਕੇ ਹਟੇ। ਅੱਛਾ, ਤੇ ਸੜਕ ਬਣਨੀ ਚਾਹੀਦੀ ਹੈ।
ਬਹੁਤ ਜ਼ਰੂਰੀ ਹੈ ਭਾਜੀ, ਕੀ ਕਰਦੇ ਪਏ ਜੀ?
ਤੇ ਤੁਸੀਂ ਆ ਜਿਹੜੇ ਕਰੇਟ ਆ ਉਹ ਬਾਹਰ ਤੱਕ ਲਾਏ ਆ, ਇਹ ਆਪਣੀ ਥਾਂ ਕਹਾਂ ਤੱਕ?
ਨਹੀਂ।
ਫੇਰ
ਹਾਂ, ਕਰ ਲਾਂਗੇ ਅੰਦਰ ਭਾਜੀ, ਤੁਸੀਂ ਕਹਿੰਦੇ ਆਪਾਂ ਕਰ ਲੈਂਦੇ ਹਾਂ ਅੰਦਰ।
ਹੈ ਨਹੀਂ ਬਣਦੀ ਜ਼ਿੰਮੇਵਾਰੀ ਤੁਹਾਡੀ ਕੋ ਬਣਦੀ?
ਹਾਂਜੀ ਹਾਂਜੀ, ਬਣਦੀ ਹੈ।
ਬਣਦੀ ਹੈ। ਚਲੋ ਪਹਿਲਾ ਬੰਦਾ ਮੰਨ ਗਿਆ, ਦੂਜਿਆਂ ਨੂੰ ਪੁੱਛਦੇ ਆ। ਆ ਦੇਖੋ ਤੁਸੀਂ ਦਸ ਦਸ ਫੁੱਟ, ਪੰਦਰਾਂ ਪੰਦਰਾਂ ਫੁੱਟ ਜਿਹੜਾ ਉਹ ਅੱਗੇ ਇਹਨਾਂ ਨੇ ਥਾਂ ਵਧਾਈ ਆ। ਤਾਂ ਅੱਗੇ ਵੀ ਚੱਲਦੇ ਆ। ਸਤਿ ਸ਼੍ਰੀ ਅਕਾਲ ਜੀ, ਹੋਰ ਜਨਾਬ ਠੀਕ ਹੋ?
ठीक है जी।
ਆ ਸੜਕ ਬਹੁਤ ਮਾੜੀ ਆ।
भाई सब प्रशासन की है, प्रशासन की ये हिसाब किताब जी कोई हाँ, सारे कोई नहीं बनाता जी, सब सब ऐसे ही।
ਹਾਂਜੀ, ਖੜੇ ਹੋ ਜਾਓ ਮਾੜਾ ਜਿਹਾ। ਅੱਛਾ ਅੱਛਾ, ਕੋਈ ਨਹੀਂ ਬਣਾਉਂਦਾ। ਵੇਖੋ ਤੇ ਇੱਧਰ ਦਿਖਾਓ, ਦੇਖੋ ਸੜਕ ਕਿੱਡੀ ਮਾੜੀ ਆ। ਹੈ ਇਹ ਸਰਕਾਰ ਦੀ ਕੋਈ ਸੁ- ਹੈ ਨਹੀਂ ਤੇ ਸੁਣਵਾਈ ਹੈ ਨਹੀਂ ਸਰਕਾਰ ਕੋਲੇ।
कोई सुनवाई नहीं है पे जी।
ਹੂੰ, ਬਹੁਤ ਨਿਕੰਮੀ ਸਰਕਾਰ ਹੈ। ਤੇ ਸਰ ਇਹ ਮੈਨੂੰ ਇਹ ਦੱਸੋ, ਸਰਕਾਰ ਤਾਂ ਨਿਕੰਮੀ ਹੈ, ਆ ਤੁਸੀਂ ਬੋਰੀਆਂ ਸੜਕ 'ਚ ਲਾਈ ਬੈਠੇ ਹੋ।
<laughs> अब क्या करें जी।
ਇਹ ਜੇ ਤੁਹਾਡੇ ਤੇ ਵਾਰੀ ਆਈ ਉਦੋਂ ਹੇ ਹੇ ਕਰ ਦਿੱਤਾ ਜੇ। ਨਹੀਂ ਦੱਸੋ ਮੈਨੂੰ, ਤੁਸੀਂ ਇੱਥੋਂ ਤੱਕ ਇੱਥੋਂ ਤੱਕ ਕਬਜ਼ੇ ਕਿਉਂ ਕੀਤੇ ਆ?
हाँ नहीं, कब्जे तो कोई नहीं है जी, हम तो पीछे कर लेंगे अभी।
ਕਦੋਂ ਕਰੋਗੇ ਪਿੱਛੇ?
अभी कर लेते हैं अभी तो।
ਲਓ ਚਲੋ ਹੁਣ ਅਗਲੀ ਦੁਕਾਨ ਤੇ ਵੀ ਚੱਲਦੇ ਆ। ਤੁਸੀਂ ਦੇਖੋ ਇਹਨਾਂ ਦੀ ਜ਼ਿੰਮੇਵਾਰੀ ਕੀ ਹੈ। ਸਰਕਾਰ ਦੇ ਦੋਸ਼ ਸਾਰੇ ਕੱਢਦੇ ਆ, ਤਾਂ ਇਸ ਤੋਂ ਅੱਗੇ ਜਿਹੜੀਆਂ ਜ਼ਿੰਮੇਵਾਰੀਆਂ ਉਹ ਕਿਹਦੀਆਂ ਬਣਦੀਆਂ?
ਸੋ ਅੱਗੇ ਵੀ ਚੱਲਦੇ ਆ, ਤੁਹਾਨੂੰ ਅਗਲੀਆਂ ਦੁਕਾਨਾਂ ਦਿਖਾਉਣੇ ਆ ਕਿ ਆਹ ਦੇਖੋ ਤੁਸੀਂ, ਦੇਖੀ ਜਾਓ ਇੱਧਰ ਸੜਕ ਦੇ ਹਾਲਾਤ ਵੀ ਦੇਖ ਲਓ ਤੇ ਇੱਧਰਲੇ ਪਾਸੇ ਵੀ ਦੇਖ ਲਓ। ਹੋਰ ਜਨਾਬ ਕੀ ਹਾਲ ਚਾਲ ਹੈ ਜੀ? ਸੜਕ ਬੜੀ ਮਾੜੀ ਆ,
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ।
ਬੜਾ ਬੜਾ ਸਰਕਾਰ ਸੁਣਦੀ ਨਹੀਂ ਆ,
ਬੜਾ ਕੋਈ ਨਹੀਂ ਸੁਣਵਾਈ ਹੁੰਦੀ ਕੁਛ ਕੁਛ ਨਾ ਜੀ ਨਾ।
ਕੋਈ ਸੁਣਾਈ ਨਹੀਂ ਹੁੰਦੀ। ਤੇ ਤੁਸੀਂ ਇੱਥੋਂ ਤੱਕ ਕਬਜ਼ੇ ਕੀਤੇ ਆ
ਨਹੀਂ ਜੀ, ਕਬਜ਼ਾ ਤਾਂ ਨਹੀਂ ਕੀਤਾ, ਕਹੋ ਤਾਂ ਉੱਤੇ ਕਰ ਲਾਂਗੇ, ਉੱਤੇ ਕਰ ਲਾਂਗੇ ਜੇ ਕਹੋ।
ਹੈ, ਜਦੋਂ ਆਪਦੇ ਤੇ ਗੱਲ ਆਉਂਦੀ ਹੱਸ ਪੈਂਦੇ ਸਾਰੇ,
ਹੋਰ ਕੀ, ਉੱਤੇ ਕਰ ਲਾਂਗੇ, ਕੋਈ ਸੜਕ ਨਹੀਂ ਰੁਕੀ।
ਪਿੱਛੇ ਕਰ ਲਾਂਗੇ। ਚਲੋ ਦੇਖਦੇ ਹਾਂ ਜੀ ਪਿੱਛੇ ਕਰਦੇ ਕਿ ਨਹੀਂ ਕਰਦੇ। ਸੋ ਅੱਗੇ ਵੀ ਚੱਲਦੇ ਆ। ਕਹਿੰਦੇ ਸੜਕ ਬਹੁਤ ਮਾੜੀ ਆ, ਸਰਕਾਰ ਸੁਣਦੀ ਨਹੀਂ ਸਾਡੀ। ਤੇ ਆਹ ਦੇਖੋ ਤੁਸੀਂ, ਆਹ ਹਾਲਾਤ ਦੇਖੋ, ਦੁਕਾਨ ਦੇਖੋ ਕਿੱਥੇ ਹੈ, ਇੱਥੋਂ ਤੱਕ ਟੇਬਲ ਲਾਇਆ ਹੋਇਆ। ਚੱਲਦੇ ਇਹਨਾਂ ਕੋਲ, ਇਹਨਾਂ ਨੂੰ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਜੀ ਜਨਾਬ, ਸੜਕ ਬੜੀ ਮਾੜੀ ਤੁਹਾਡੀ। ਹਾਂਜੀ, ਸੜਕ ਬਹੁਤ ਮਾੜੀ, ਸੁਣਦਾ ਨਹੀਂ ਕੋਈ?
ਸੜਕ, ਹਾਂਜੀ। ਪਰ ਹਾਂਜੀ ਹਾਂਜੀ ਸਾਰੇ ਆਵਾਜਾਈ ਬਹੁਤ ਜ਼ਿਆਦਾ ਹੈ ਅਤੇ ਕੋਈ ਇਹਦੀ ਪੈਰਵੀ ਨਹੀਂ ਹੋ ਰਹੀ, ਬਹੁਤ ਬੁਰਾ ਹਾਲ ਹੈ।
ਹਾਂਜੀ,
ਕੋਈ
ਕੋਈ ਕਮੇਟੀ ਵਾਲਾ ਕੋਈ ਨਹੀਂ ਆਉਂਦਾ ਇੱਥੇ,
ਆਦੇ ਨਾਲ ਵੇਖ ਕੇ ਚੱਲਦੇ, ਬਣਾਊਗਾ ਤਾਂ ਹੀ ਨਾ ਕੁਛ।
ਬਣਾਊਗਾ ਤਾਂ। ਤੇ ਤੁਸੀਂ ਦੇਖੋ ਦਸ ਪੰਦਰਾਂ ਫੁੱਟ ਗਾਂਹ ਲਾਏ ਕਰੇਟ, ਇਹ ਦਿਖਾਈ ਮਾੜਾ ਜਿਹਾ, ਇਹ ਇਹਦਾ ਜ਼ਿੰਮੇਵਾਰ ਕੌਣ ਆ?
ਇਹ ਖੰਭੇ ਕਾ ਲਾਈ ਜੀ ਨਾਲ ਨੂੰ ਪਿੱਛੇ ਕਰਦੇ ਜ਼ਿੰਮੇਵਾਰ ਕੋਈ
ਰਾਤ ਨੂੰ ਤਾਂ ਚਲੇ ਜਾਂਦੇ ਲੋਕੀ, ਸੌਂ ਜਾਂਦੇ ਆ।
ਨਹੀਂ। ਅਸੀਂ ਤਾਂ
ਨਹੀਂ ਹੁਣ ਇੱਥੇ ਤੁਹਾਡੇ ਕੋਲੇ ਗਾਹਕ ਆਊਗਾ ਤਾਂ ਮੋਟਰਸਾਈਕਲ ਸੜਕ 'ਚ ਲਾ ਕੇ ਆਊਗਾ।
ਨਹੀਂ, ਮੋਟਰਸਾਈਕਲ ਲਾ ਦੇ, ਗੱਡੀ ਲਾ ਦੇ।
ਅੱਛਾ, ਸਾਈਡ ਦੂਜੀ ਦੁਕਾਨ ਅੱਗੇ ਲਾ ਦੇਣਗੇ।
ਹਾਂ, ਨਹੀਂ ਆਪਣੀ ਦੁਕਾਨ।
ਚਲੋ ਮੋਟਰਸਾਈਕਲ ਕਹਿੰਦੇ ਦੂਜੀ ਦੁਕਾਨ ਅੱਗੇ। ਦੇਖੋ ਜਿਹੜੀ ਦੋਸ਼ ਆ ਨਾ ਸਰਕਾਰਾਂ ਦਾ ਅਸੀਂ ਕੱਢਦੇ ਆ, ਪਰ ਆਹ ਕੀ ਆ? ਆਹ ਦੇਖੋ ਤੁਸੀਂ, ਇਹ ਇਕੱਲੇ ਇਹ ਨਹੀਂ ਆ, ਅਗਲੇ ਪਾਸੇ ਦੇਖ ਲਓ, ਆਹ ਦੇਖ ਲਓ ਤੁਸੀਂ, ਇਹਨਾਂ ਨੇ ਤਾਂ ਪੂਰਾ ਕਬਜ਼ਾ ਹੀ ਕਰ ਛੱਡਿਆ ਉੱਚਾ। ਆ ਜਾਓ ਇੱਕ ਮਿੰਟ ਵੀਰੇ, ਇੱਕ ਮਿੰਟ ਸਾਈਡ ਤੇ। ਹੈਲੋ ਆ ਜਨਾਬ, ਸਾਨੂੰ ਵੀ ਟਾਈਮ ਦਿਆ ਮਾੜਾ ਜਿਹਾ, ਇੱਧਰ ਆਇਓ ਮਾੜਾ ਟਾਈਮ ਦਿਓ। ਸੜਕ ਬੜੀ ਮਾੜੀ ਹੈ, ਕੋਈ ਸਰਕਾਰ ਸੁਣਦੀ ਨਹੀਂ ਤੁਹਾਡੀ?
ਮੈਂ ਕਿਹਾ ਜੀ ਸਰਕਾਰ ਬਿਲਕੁਲ ਨਹੀਂ ਸੁਣਦੀ, ਟੋਏ ਟਿੱਬੇ ਵਿੱਚ ਵੱਜਦੇ ਫਿਰ ਉਹ ਰੋੜੇ 'ਚ ਕਦੀ ਐਕਟਿਵਾ ਚਲਾਓ ਤੇ ਬੁਰੇ।
ਆ ਜਾਓ, ਆ ਜਾਓ ਮਾੜੇ ਬਾਹਰ, ਬਾਹਰ ਆ ਜਾਓ ਬਾਹਰ।
ਇੱਕ ਮਿੰਟ
ਕਿਵੇਂ
ਸਰ, ਇੱਥੇ ਰੋਜ਼ ਇੰਨੇ ਐਕਸੀਡੈਂਟ ਹੁੰਦੇ ਨੇ, ਰੋਡ ਦੇ ਉੱਤੇ ਰੋੜੇ ਬ- ਡਿੱਗਦੇ ਨੇ, ਲੇਡੀਜ਼ ਡਿੱਗ ਪਈਆਂ, ਕਦੀ ਕੋਈ ਡਿੱਗ ਪਿਆ, ਇੰਨਾ ਬੁਰਾ ਹਾਲ ਹੈ ਸੜਕ ਦਾ, ਮੈਂ ਕਹਿੰਦਾ ਪੁੱਛੋ ਹੀ ਨਾ ਤੁਸੀਂ।
ਖੜ ਜਾਓ।
ਆ ਮੰਡੀ ਦੇ ਅੱਗੇ ਮੇਨ ਮੰਡੀ ਏ, ਮੰਡੀ ਦੇ ਅੱਗੇ ਲੋਕੀ ਰੋਂਦੇ ਜਾਂਦੇ ਨੇ, ਟੋਇਆਂ 'ਚ ਵੱਜ, ਉਹਦੇ 'ਚ ਵੱਜ, ਕਿਸੇ 'ਚ ਵੱਜ, ਮੈਂ ਕਹਿੰਦਾ ਬੁਰੇ ਹਾਲ ਹੋਏ ਪਏ ਨੇ ਜੀ।
ਅੱਛਾ, ਮਾਰਕੀਟ ਕਮੇਟੀ ਵੀ ਨਕਮੀ, ਸਰਕਾਰ ਵੀ ਨਕਮੀ।
ਬਿਲਕੁਲ ਬਿਲਕੁਲ ਨਮੀ ਜੀ, ਸਰਕਾਰ ਵੀ ਨਕਮੀ, ਮਾਰਕੀਟ ਕਮੇਟੀ ਦਾ ਵੇਖੋ, ਆ ਮਾਰਕੀਟ ਕਮੇਟੀ ਦਾ ਹਾਲ, ਮੁਲਾਜ਼ਮ ਤਨਖਾਹਾਂ ਲੈਂਦੇ ਨੇ, ਮ- ਮੁਲਾਜ਼ਮ ਤਨਖਾਹਾਂ ਲੈਂਦੇ ਨੇ।
ਹੂੰ, ਉਹ ਦਿਖਾਓ ਜੀ, ਉਧਰ ਦਿਖਾਓ, ਉਹ ਕੂੜਾ ਕੂੜਾ ਦੇਖੋ।
ਆ ਵੇਖੋ, ਆ ਆ ਮੰਡੀ ਦਾ ਹਾਲ ਵੇਖੋ ਜੀ ਤੁਸੀਂ, ਆ ਤੁਹਾਡੀ ਤੁਸੀਂ ਖੁਦ ਦੇਖੋ ਆ ਮੰਡੀ ਦਾ ਹਾਲ, ਮਾਰਕੀਟ ਕਮੇਟੀ ਦੇ ਅਫਸਰ ਆਪ ਕੀ ਕਰਦੇ ਪਏ ਨੇ ਦੱਸੋ?
ਅੱਛਾ, ਹਾਂਜੀ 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 ਹਾਂਜੀ। ਦੇਖੋ ਮਾਰਕੀਟ ਕਮੇਟੀ ਵੀ, ਮਾਰਕੀਟ ਕਮੇਟੀ ਵੀ ਨਕਮੀ, ਸਰਕਾਰ ਵੀ ਨਕਮੀ।
ਸਭ ਸੁੱਤੇ ਪਏ ਨੇ। ਸਰਕਾਰ ਵੀ ਨਕਮੀ, ਮਾਰਕੀਟ ਕਮੇਟੀ ਵੀ ਨਕਮੀ।
ਤੇ ਆਹ ਪਟਾਕੇ ਤੁਸੀਂ ਜਿਹੜੇ ਇੱਥੋਂ ਤੱਕ ਪਾਏ ਆ, ਇਹਦਾ ਜ਼ਿੰਮੇਵਾਰ ਕੌਣ ਆ?
ਹਾਂਜੀ, ਇਹਦਾ ਜ਼ਿੰਮੇਵਾਰ ਆਪਾਂ ਹੀ ਆ ਜੀ, ਆਪਾਂ ਹੀ ਆ ਜੀ।
ਆ ਜਿਹੜਾ ਕਬਜ਼ਾ ਕੀਤਾ ਜਿਹੜਾ, ਇਹ ਤੁਸੀਂ ਕਿਉਂ ਕਬਜ਼ੇ ਕੀਤੇ?
ਇਹ ਤਾਂ ਵੈਸੇ ਲਾ ਆਪਾਂ ਚੱਕ ਦਿਆਂਗੇ, ਕੋਈ ਦਿੱਕਤ ਨਹੀਂ, ਆਪਾਂ ਬਿਲਕੁਲ ਸਹਿਮਤ ਹਾਂ ਨਾਲ, ਕੋਈ ਦਿੱਕਤ ਨਹੀਂ।
ਆ ਆ ਇੱਥੋਂ ਤੱਕ ਇੱਧਰ ਵੀ ਦਿਖਾ ਤੇ ਆ ਵੀ ਦਿਖਾ, ਸਾਰੇ ਆ ਸਾਰੇ ਕਬਜ਼ੇ ਕੀਤੇ ਆ।
ਹਾਂ
ਸਰਕਾਰ ਵੀ ਨਕਮੀ, ਮਾਰਕੀਟ ਕਮੇਟੀ ਵੀ ਨਕਮੀ, ਤੇ ਆਪਾਂ ਕੀ ਆ ਜੀ?
ਹਾਂ, ਅਸੀਂ ਚੱਕ ਦਿਆਂਗੇ, ਕੋਈ ਦਿੱਕਤ ਵਾਲੀ ਗੱਲ ਆਪਾਂ ਗੁਨਾਹਗਾਰ,
ਆਪਾਂ ਹੁਣ ਇਹਨਾਂ ਨੂੰ ਚੱਕੋਗੇ?
ਹਾਂ ਚੱਕ ਦਿਆਂਗੇ ਜੀ।
ਚਲੋ ਅਗਲੀਆਂ ਦੁਕਾਨਾਂ ਤੇ ਵੀ ਚੱਲਦੇ ਆ, ਦਿਖਾਉਣੇ ਤੁਹਾਨੂੰ। ਆਹ ਦੇਖੋ, ਪਹਿਲਾਂ ਪਿੱਛੇ ਜਾ, ਪਿੱਛੇ ਜਾ। ਜੇ ਆ ਇੰਨਾ ਥਾਂ ਘੇਰਿਆ ਤਾਂ ਮੋਟਰਸਾਈਕਲ ਸੜਕ 'ਚ ਲੱਗੇ ਆ।
ਆਹ ਬਿਲਕੁਲ ਜਿਹੜਾ ਮੋਟਰਸਾਈਕਲ ਸੜਕ 'ਤੇ ਲੱਗਿਆ ਸੈਂਟਰ ਆ, ਆਹ ਸੈਂਟਰ ਆ ਜੀ। ਇੱਧਰ ਦੇਖੋ ਤੁਸੀਂ, ਆਹ ਸੜਕ ਦਾ ਸੈਂਟਰ ਆ ਜਿੱਥੇ ਮੈਂ ਖੜਾ, ਤੇ ਆਹ ਮੋਟਰਸਾਈਕਲ ਇੱਥੇ ਜਿਹੜੇ ਗਾਹਕ ਆਉਂਦੇ ਆ ਉਹ ਇੱਥੋਂ ਤੱਕ ਮੋਟਰਸਾਈਕਲ ਲਾ ਕੇ ਆਉਂਦੇ ਆ। ਸੋ ਇਹ ਇਕੱਲੀ ਦੁਕਾਨ ਨਹੀਂ ਹੈ, ਸਾਰ ਚ ਅੱਗੇ ਵੀ ਚੱਲਦੇ ਆਪਾਂ, ਤੁਹਾਨੂੰ ਅੱਗੇ ਵੀ ਦਿਖਾ ਦਿੰਦੇ ਹਾਲ ਵੀ ਕਿੱਥੋਂ ਤੱਕ ਇਹਨਾਂ ਨੇ ਲਾਏ ਆ। ਦੇਖੋ ਮੋਟਰਸਾਈਕਲ ਸੜਕ ਤੱਕ ਲੱਗੇ ਹੁੰਦੇ, ਪਰ ਕੋਈ ਸੁਣਨ ਵਾਲਾ ਨਹੀਂ ਹੈ। ਇੱਧਰਲੇ ਪਾਸੇ ਸਬਜ਼ੀ ਮੰਡੀ ਆ, ਉਹ ਤਾਂ ਹਾਲ ਤੁਸੀਂ ਦੇਖ ਹੀ ਲਿਆ। ਬਾਊ ਜੀ ਕੀ ਹਾਲ ਆ? ਆ ਜਾਓ ਅੱਗੇ, ਇੱਥੇ ਆ ਜਾਓ। ਮਾੜੀ ਸੜਕ ਬੜੀ ਮਾੜੀ, ਇੱਧਰ ਆ ਜਾਓ, ਆ ਜਾਓ ਬਾਹਰ ਮਾੜਾ ਜਿਹਾ। ਬਾਊ ਜੀ, ਬਾਊ ਜੀ ਸੜਕ ਬਹੁਤ ਮਾੜੀ ਬਣਾ ਛੱਡੀ, ਕੋਈ ਸੁਣਦਾ ਨਹੀਂ ਤੁਹਾਡੀ?
ਹਾਂਜੀ, ਕੋਈ ਨਹੀਂ ਸੁਣਾਈ ਹੋ ਰਹੀ ਜੀ, ਕੋਈ ਨਹੀਂ ਸੁਣਦੇ ਆ ਕੇ, ਕੋਈ ਨਹੀਂ ਸੁਣਦੇ ਜੀ,
ਅੱਛਾ ਜੀ, ਕੋਈ ਨਹੀਂ ਸੁਣਦਾ। ਮਾਰਕੀਟ ਕਮੇਟੀ ਵਾਲੇ ਜਾਂ ਇੱਧਰਲੀ ਕਮੇਟੀ ਵਾਲੇ ਕੋਈ ਆਉਂਦੇ ਨਹੀਂਗੇ?
ਕੋਈ ਵੀ ਨਹੀਂ ਆਉਂਦਾ ਜੀ,
ਅੱਛਾ, ਕੋਈ ਨਹੀਂ ਆਉਂਦੇ, ਕੋਈ ਨਹੀਂ ਆਉਂਦੇ, ਕੋਈ ਸੁਣਵਾਈ ਨਹੀਂ ਤੁਹਾਡੀ।
ਕੋਈ ਨਹੀਂ ਆਉਂਦਾ ਜੀ, ਨਾ ਕੋਈ ਸੁਣਾਈ।
ਤੇ ਆ ਆਪਾਂ ਬੋਤਲਾਂ ਬੜੀਆਂ ਗਾਂਹ ਤੱਕ ਲਾਈਆਂ, ਇਹਦਾ ਗੁਨਾਹਗਾਰ ਕੌਣ ਆ?
ਇਹਨਾਂ ਪਰ ਪਿੱਛੇ ਕਰਦੇ ਗੁਨਾਹਗਾਰ ਤੇ ਸਰਕਾਰ ਨੇ ਅਸੀਂ ਹੋਵਾਂਗੇ, ਜੇ ਅਸੀਂ ਲਾਵਾਂਗੇ ਤੇ ਸਾਡੀ ਗੁਨਾਹਗਾਰ ਅਸੀਂ ਹੋਵਾਂਗੇ।
ਸਰਕਾਰ? ਮੋਦੀ ਆ? ਮੋਦੀ ਆਵੇ ਇੱਥੇ, ਭਗਵੰਤ ਮਾਨ ਆਵੇ, ਹਾਂਜੀ
ਨਹੀਂ ਨਹੀਂ, ਅਸੀਂ ਕਹਿਣ ਦਾ ਮਤਲਬ ਜੇ ਅਸੀਂ ਲਾਈਆਂ ਤੇ ਗੁਨਾਹਗਾਰ ਅਸੀਂ ਹਾਂ, ਅਸੀਂ ਪਿੱਛੇ ਰੱਖ ਦਿਆਂਗੇ ਉਹਨਾਂ ਨੂੰ।
ਐਮਐਲਏ ਨੂੰ ਨਾ ਕਹੀਏ ਰਣਬੀਰ ਭੁੱਲਰ ਆ ਕੇ ਮਾੜਾ ਇੱਥੇ ਛਡਾਵੇ ਜੀ, ਆਪ ਪਿਛਾਂ ਕਰ ਲਾਂਗੇ।
ਨਹੀਂ, ਉਹਨਾਂ ਅਸੀਂ ਆਪ ਪਿੱਛੇ ਆਪ ਕਰ ਦਿਆਂ ਕਰਾਂਗੇ, ਆਪ ਪਿੱਛੇ ਕਰ ਦਿਆਂਗੇ ਅਸੀਂ ਆਪ।
ਦੇਖੋ ਅਸੀਂ ਸਰਕਾਰਾਂ ਨੂੰ, ਕਮੇਟੀਆਂ ਨੂੰ ਬਹੁਤ ਜਲਦੀ ਦੋਸ਼ ਦਿੰਨੇ ਆ, ਪਰ ਇਧਰੋਂ ਕੈਮਰਾ ਇਹਨੂੰ ਮਾਰ ਕੇ ਦੇਖੋ ਕਿੱਥੋਂ ਤੱਕ ਇਹਨਾਂ ਨੇ ਕਬਜ਼ੇ ਕੀਤੇ ਆ। ਇੱਥੇ ਮੋਟਰਸਾਈਕਲ ਖੜਨੇ ਸੀਗੇ, ਜਿਹੜਾ ਗਾਹਕ ਆਉਂਦਾ ਉਹਦਾ ਮੋਟਰਸਾਈਕਲ ਇੱਥੇ ਖੜਨਾ, ਤੇ ਜੇ ਕੋਈ ਗਾਹਕ ਆਉਂਦਾ ਤਾਂ ਇੱਥੇ ਮੋਟਰਸਾਈਕਲ ਲਾਉਂਦਾ, ਤੇ ਜੇ ਕੋਈ ਚੀਜ਼ ਲੰਘਣੀ ਹੈ ਤਾਂ ਤੁਸੀਂ ਦੇਖੋ ਕਿਵੇਂ ਲੰਘੂਗੀ, ਜੇ ਕ੍ਰਾਸਿੰਗ ਹੋਊਗੀ ਤਾਂ ਕਿਵੇਂ ਹੋਊਗੀ। ਕਿ ਕਿਤੇ ਨਾ ਕਿਤੇ ਵੱਡੇ ਗੁਨਾਹਗਾਰ ਜਿਹੜੇ ਆ ਇਹ ਲੋਕ ਹੈਗੇ ਆ। ਅੱਗੇ ਵੀ ਚੱਲਦੇ ਆ, ਉਧਰ ਦੇਖੋ ਹੁਣ ਵੇਖ ਲਿਆ ਉਹਨਾਂ ਨੇ ਤੇ ਡੱਬੇ ਪਾਸੇ ਕਰੀ ਜਾਂਦੇ ਆਹ, ਦੇਖ ਕੇ ਉਹਨਾਂ ਨੇ ਡੱਬੇ ਚੁੱਕਣੇ ਸ਼ੁਰੂ ਕਰ ਦਿੱਤੇ। ਠੀਕ ਹੈ ਜੀ, ਕਿਉਂ ਜੀ ਬਾਬੂ ਜੀ? ਹਾਂਜੀ ਆ ਜਾਓ ਜਨਾਬ, ਕਿਵੇਂ ਵੇਖ ਕੇ ਚੁੱਕਣੇ ਸ਼ੁਰੂ ਕਰਤੇ ਜੀ?
ਉਹ ਗੱਡੀ ਆਉਣ ਆਈ ਮਹਾਰਾਜ, ਗੱਡੀ ਆਉਣ ਆਈ ਹੈ ਤਾਂ ਲਵਾਨਾ ਵਿਆਹ ਕਰ ਬਾਹਰ।
ਹੈ ਗੱਡੀ ਹੁਣੇ ਆਈ ਆ, ਪੱਕੀ ਗੱਲ ਆ?
ਗੱਡੀ ਹੋਣੀ ਆਈ ਹੈ
ਆ ਮੁਰਗੇ ਮਰਗੇ ਕਿਹਦੇ ਆ?
ਉਮਰ ਕੇ ਨਾਲ ਦੇ ਗੱਡੀ ਹੋਣੀ ਆਈ ਆਪਣੀ।
ਨਾਲ ਦੇ। ਉਹ ਜਦੋਂ ਨਾਲ ਦੇ ਤੇ ਹੱਸ ਪੈ ਜੇ।
ਨਹੀਂ, ਗੱਡੀ ਆਉਣ ਆਈ ਮਹਾਰਾਜ,
ਅੱਛਾ ਚਲੋ ਕੋਈ ਨਹੀਂ, ਕਿੰਨੇ ਵਜੇ ਗੱਡੀ ਆਉਂਦੀ ਹੈ?
ਗੱਡੀ ਗਿਆਰਾਂ ਵੀ ਆਏ ਨਹੀਂ।
ਚਲੋ ਮੈਂ ਗਿਆਰਾਂ ਗਿਆਰਾਂ ਵਜੇ ਕੱਲ੍ਹ ਨੂੰ ਵੀ ਆਵਾਂਗਾ। ਆ ਨਾਲ ਵਾਲੇ ਵੀਰ ਨੂੰ ਪੁੱਛਦੇ ਆ ਵੀ ਆ ਕੁੱਕੜ ਇਹਨੇ ਬੜੀ ਦੂਰ ਰੱਖ ਛੱਡਿਆ। ਜਨਾਬ ਕੀ ਹਾਲ ਚਾਲ ਨੇ? ਆ ਕੁੱਤਾ ਵੀ ਬਾ ਛੱਡਿਆ, ਪੈਂਦਾ ਤਾਂ ਨਹੀਂ ਤੁਹਾਡਾ ਜ਼ਿਆਦਾ ਰੱਖਣ ਹੋਵੇ। ਆ ਸੜਕ ਬੜੀ ਮਾੜੀ ਆ, ਕੋਈ ਸੁਣਦਾ ਨਹੀਂ?
ਹਾਂਜੀ। ਨਾ ਜੀ, ਕੋਈ ਨਹੀਂ।
ਕਦੀ ਕਿਹਾ ਕਿਸੇ ਨੂੰ, ਕਿਸੇ ਕਮੇਟੀ ਨੂੰ, ਨਗਰ ਕੌਂਸਲ ਨੂੰ, ਕਿਸੇ ਐਮਐਲਏ ਨੂੰ ਕਿਹਾ ਵੀ ਨਹੀਂ ਆ?
ਨਹੀਂ ਜੀ ਆਖਿਆ। ਨਹੀਂ ਆਖਿਆ।
ਮੁਰਗਾ ਕੀ ਰੇਟ ਆ ਫਿਰ?
ਮੁਰਗਾ ਇੱਕ ਸੌ ਅੱਸੀ।
ਇੱਕ ਸੌ ਅੱਸੀ ਤੇ ਬੱਕਰਾ ਸੱਤ ਸੌ।
ਸੱਤ ਸੌ ਰੁਪਈਏ।
ਤੇ ਮਮਦੋਟ ਵਾਲੇ ਪਾਸੇ ਤਾਂ ਛੇ ਸੌ ਦਾ ਮਿਲਦਾ, ਤੁਸੀਂ ਇੱਥੇ ਮਹਿੰਗਾ ਕੀਤਾ ਹੋਇਆ।
ਕਿਵੇਂ ਉਧਰ ਸਸਤਾ?
ਹਾਂ ਨਹੀਂ, ਤਿਉਹਾਰਾਂ ਦੇ ਦਿਨਾਂ 'ਚ ਤੁਸੀਂ ਵੀ ਨਾਲ ਚੱਕਦੇ ਨੇ ਉਹ ਕੰਮ।
ਚੀਜ਼ ਚੀਜ਼ 'ਚ ਫਰਕ ਹੁੰਦਾ ਨਾ। ਨਹੀਂ, ਇਹ ਚੀਜ਼ ਨਹੀਂ, ਪਿੱਛੋਂ ਹੋ ਜਾਂਦਾ। ਹਾਂਜੀ, ਕਦੀ ਵੱਧ ਜਾਂਦਾ, ਕਦੀ ਘੱਟ ਜਾਂਦਾ ਰੇਟ।
ਆ ਮੁਰਗੇ ਆ ਤੁਸੀਂ ਬਾਹਰ ਤੱਕ ਕਰੇਟ ਲਾ ਛੱਡੇ ਆ, ਇਹ ਦੱਸੋ ਇਹਦਾ ਜ਼ਿੰਮੇਵਾਰ ਕੌਣ ਹੈ? ਇਹ ਮੋਦੀ ਆ, ਆਪਣਾ ਭਗਵੰਤ ਮਾਨ ਆ, ਕਿ ਆਪਣਾ ਐਮਐਲਏ ਆ ਫਿਰੋਜ਼ਪੁਰ ਦਾ?
ਨਹੀਂ ਜੀ, ਕੋਈ ਨਹੀਂ।
ਦੱਸੋ, ਥਾਂ ਮੱਲੀ ਸਰਕਾਰ ਦੀ ਆਪਾਂ।
ਆ ਵੇਖ ਲਓ, ਤੁਹਾਡੇ ਸਾਹਮਣੇ ਲਾਇਆ ਸਾਈਡ ਤੇ, ਤੁਸੀਂ ਕਹੇ ਤੇ ਇੱਧਰ ਕਰ ਦਿੰਦੇ ਆਪੇ, ਕਿਹੜੀ ਗੱਲ ਹੈ। ਤੁਸੀਂ ਦੱਸੋ।
ਜਦੋਂ ਗੱਲ ਆਪਦੇ ਤੇ ਆਉਂਦੀ ਹੈ ਤੇ ਸਾਰੇ ਹੱਸ ਪੈਂਦੇ ਆ, ਠੀਕ ਹੈ। ਗੱਲ ਵੀ ਹਾਸੇ ਵਾਲੀ ਆ ਵੀ ਭਾਈ ਇੱਧਰ ਨੂੰ, ਇੱਧਰੋਂ ਖੜ ਤੂੰ, ਇੱਧਰ ਖੜ ਤੇ ਇਹਨੂੰ ਮਾਰ ਸ਼ਾਟ, ਇੱਧਰ ਖੜ। ਇੱਧਰ ਦੇਖੋ, ਆਹ ਸੜਕ ਕਿੱਥੋਂ ਤੱਕ ਆ। ਜੇ ਇਹਨਾਂ ਕੋਲੇ ਕੋਈ ਗਾਹਕ ਆਉਂਦਾ ਤਾਂ ਮੋਟਰਸਾਈਕਲ ਇੱਥੇ ਲਾਊਗਾ। ਸੋ ਇੱਕ ਵੱਡੀ ਅਪਡੇਟ ਸੀਗਾ, ਅੱਜ ਦੇਖਣਾ ਸੀਗਾ ਕਿ ਲੋਕ ਸਰਕਾਰਾਂ ਨੂੰ ਗੰਦਾ ਕਿੰਨਾ ਕਹਿੰਦੇ ਆ ਤੇ ਆਪ ਸਾਡੀ ਜ਼ਿੰਮੇਵਾਰੀ ਕਿੱਥੇ ਬਣਦੀ ਹੈ। ਇਕੱਲੇ ਇਹ ਦੁਕਾਨਦਾਰ ਨਹੀਂ, ਸਾਰੇ ਫਿਰੋਜ਼ਪੁਰ ਦੇ ਵਿੱਚ, ਤੇ ਮੈਂ ਹਰ ਜਗ੍ਹਾ ਕੈਮਰਾ ਲੈ ਕੇ ਜਾਊਂਗਾ, ਸਾਰੇ ਫਿਰੋਜ਼ਪੁਰ 'ਚ ਇਹ ਹਾਲਾਤ ਨੇ ਕਿ ਗਾਂਹ ਕੱਢ ਕੱਢ ਕੇ, ਕਿਉਂਕਿ ਕੋਈ ਸੁਣਨ ਵਾਲਾ ਨਹੀਂ ਇੱਥੇ। ਇੱਥੇ ਜ਼ਿੰਮੇਵਾਰੀ ਬਣਦੀ ਨਗਰ ਕੌਂਸਲ ਦੀ, ਇੱਥੇ ਜ਼ਿੰਮੇਵਾਰੀ ਬਣਦੀ ਐਮਐਲਏ ਦੀ, ਇੱਥੇ ਜ਼ਿੰਮੇਵਾਰੀ ਬਣਦੀ ਆ Ferozepur police ਦੀ। ਟ੍ਰੈਫਿਕ ਪੁਲਿਸ ਜਿਹੜੀ ਆ ਸੁੱਤੀ ਹੋਈ ਆ ਜਾਂ ਦੂਜੀ ਪੁਲਿਸ ਜਿਹੜੀ ਸੁੱਤੀ ਹੋਈ ਆ। ਅਸੀਂ ਤਾਂ ਆਪਦੀ ਜ਼ਿੰਮੇਵਾਰੀ ਲੈ ਕੇ, ਆਪਦਾ ਮਾਈਕ ਲੈ ਕੇ ਪਹੁੰਚ ਜਾਂਦੇ ਆ। ਕੀ ਉਹਨਾਂ ਨੂੰ ਤੁਰਿਆ ਜਾਂਦੇ ਆ, ਉਹਨਾਂ ਨੂੰ ਨਹੀਂ ਦਿਸਦਾ ਕਿ ਲੋਕਾਂ ਨੇ ਆ ਜਿਹੜੇ ਕਬਜ਼ੇ ਕੀਤੇ ਆ, ਇਹਨਾਂ ਕਬਜ਼ਿਆਂ ਵੱਲ ਧਿਆਨ ਦੇਣਾ। ਆਹ ਦੇਖੋ ਹੁਣ ਮੋਟਰਸਾਈਕਲ ਕਿੱਥੇ ਖੜੇ ਆ। ਜੇ ਦੁਕਾਨਾਂ ਪਿੱਛੇ ਹੋਣ ਤੇ ਮੋਟਰਸਾਈਕਲ ਬਿਲਕੁਲ ਅੱਗੇ ਖੜਦੇ। ਕਿਉਂ ਜੀ ਬਾਊ ਜੀ, ਖੜਦੇ ਕਿ ਨਹੀਂ ਖੜਦੇ ਹੈਗੇ ਜੀ? ਜ਼ਿੰਮੇਵਾਰੀ ਸਾਡੀ ਬਣਦੀ ਹੈ ਕਿ ਨਹੀਂ ਬਣਦੀ? ਮੈਂ ਗਲਤ ਤਾਂ ਨਹੀਂ ਆ ਗਿਆ ਵੀ ਮੈਂ ਚੁੱਕ ਕੇ ਮੈਂ ਪੱਗ ਬੰਨ ਕੇ ਗਲਤ ਭੱਜਾ ਫਿਰਦਾ?
ਨਹੀਂ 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 ਨਹੀਂ, ਗਲਤ ਨਹੀਂ ਆ। ਨਹੀਂ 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 ਨਹੀਂ, ਤੁਹਾਡੀ ਡਿਊਟੀ ਪੂਰੀ ਸਹੀ ਹੈ ਤੇ ਇਹ ਸਹੀ ਕੰਮ ਕਰ ਰਹੇ ਤੁਸੀਂ।
ਤੁਸੀਂ ਦੇਖੋ ਕਿੱਥੋਂ ਤੱਕ, ਇਹਨੂੰ ਮਾਰ ਕੈਮਰਾ ਕਰਕੇ, ਆਹ ਦੇਖੋ ਤੁਸੀਂ ਮੋਟਰਸਾਈਕਲ ਕਿੱਥੇ ਖੜਾ।
ਹਾਂ, ਨਹੀਂ ਨਹੀਂ, ਠੀਕ।
ਜੇ ਦੋ ਗਾਹਕ ਆ ਗਏ ਮੋਟਰਸਾਈਕਲ ਸੜਕ 'ਚ,
ਬਿਲਕੁਲ, ਨਹੀਂ ਨਹੀਂ, ਬਿਲਕੁਲ ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਠੀਕ।
ਇਹ ਆਪਣੀ ਦੁਕਾਨ ਕਰਾਉਂਗੇ ਫਿਰ ਪਿੱਛੇ ਜੀ ਜਨਾਬ, ਕਰਾਉਂਗੇ?
ਆਪਣੀ ਤਾਂ ਉੱਧਰ ਹੈ।
ਵਾਕਈ ਪਿੱਛੇ ਮਹਾਰਾਜ, ਆ ਵੇਖੋ ਪਿੱਛੇ ਹੀ ਏ।
ਹੈ ਕਿੱਥੇ ਪਿੱਛੇ ਆ?
ਆ ਵੇਖੋ ਕਿੱਥੇ ਹੁਣ ਥੜੇ ਤੋਂ ਥੱਲੇ ਕੁਛ ਹੈਗਾ। ਤੁਸੀਂ ਐਵੇਂ ਨਾ ਗਲਤ ਕਹੀ ਚਲੋ।
ਇਹ ਇਹ ਇੰਨਾ ਹੀ ਗਲਤ ਨਹੀਂ ਕਹਿੰਦੇ।
ਨਹੀਂ, ਵੇਖ ਲਓ ਆਹ ਥੜੇ।
ਇੱਕ ਮਿੰਟ, ਚਲੋ ਇੱਕ ਮਿੰਟ, ਇਹ ਖਬਰ ਸਾਰੀ ਪਿਛਲੇ ਅੱਧੇ ਘੰਟੇ ਤੋਂ ਹੋ ਰਹੀ ਆ ਤੇ ਲੋਕਾਂ ਨੇ ਮੈਨੂੰ ਵਾਕਈ ਗਲਤ ਕਹਿਣਾ, ਯਾਰ ਤੂੰ ਗਲਤ ਮਾਈਕ ਚੱਕੀ ਫਿਰ।
ਨਹੀਂ, ਮੇਰੀ ਗੱਲ ਸੁਣ। ਭਾਵੇਂ ਹੋਰ। ਨਹੀਂ ਨਹੀਂ, ਤੁਸੀਂ ਗਲਤ ਨਹੀਂ ਹੈਗੇ। ਆ ਵੇਖੋ ਥੜੇ ਤੋਂ ਥੱਲੇ ਹੈਗਾ ਕੁਛ ਬਾਤ ਤੁਹਾਡਾ।
ਨਹੀਂ, ਹੁਣ ਤਾਂ ਕੁਝ ਨਹੀਂ ਹੈਗਾ।
ਪਹਿਲਾਂ ਵੀ ਨਹੀਂ ਹੈਗਾ ਸੀ, ਇਹ ਨਾ ਕਹੋ ਪਹਿਲਾਂ ਵੀ ਨਹੀਂ ਹੈਗਾ।
ਪਹਿਲਾਂ ਤੁਸੀਂ ਚੱਕ ਕੇ, ਜਦੋਂ ਤੁਸੀਂ ਵੇਖ ਲਿਆ ਕੈਮਰਾ ਚੱਲਦਾ ਤੇ ਚੱਕ ਕੇ ਆ ਗਏ। ਸੋ ਅਸੀਂ ਇਹ ਅਗਾਹ ਕਰਨ ਵਾਸਤੇ ਆਏ ਆ ਕਿ ਇਹ ਜਿਹੜੀ ਜ਼ਿੰਮੇਵਾਰੀ ਆ ਕੱਲੀ ਸਰਕਾਰਾਂ ਦੀ ਨਹੀਂ ਬਣਦੀ। ਇਹ ਜਿਹੜੇ ਕਰੇਟ ਨੇ ਇਹਨਾਂ ਨੂੰ ਪਿੱਛੇ ਹੋਣਾ ਚਾਹੀਦਾ, ਇਹਦੇ ਨਾਲ ਹਾਦਸੇ ਹੁੰਦੇ ਆ। ਸੀਜ਼ਨ ਦਾ ਕੰਮ ਆ, ਸੋ ਮੰਡੀਆਂ ਦਾ ਸੀਜ਼ਨ ਆ ਗਿਆ ਜਨਾਬ, ਇਹ ਕਰੋਗੇ ਹੁਣ ਪਿੱਛੇ ਕਰੋਗੇ? ਆਹ ਜਿਹੜੇ ਕਰੇਟ ਆ ਸਾਰੇ ਤੁਸੀਂ ਦੇਖੋ, ਆਹ ਰੇਹੜੀਆਂ ਵਾਲਿਆਂ ਨੂੰ ਵੀ ਚਾਹੀਦਾ ਰੇਹੜੀ ਜਿਹੜੀ ਅੱਗੇ ਪਿੱਛੇ ਲਾਉਣ, ਠੀਕ ਹੈ ਜੀ। ਤੇ ਰੇਹੜੀਆਂ ਅਸੀਂ ਚੁਕਾਉਣ ਨਹੀਂ ਆਏ, ਇੱਕ ਥਾਂ ਤੇ ਸਾਈਡ ਤੇ ਲੱਗੀਆਂ ਹੋਣ ਤਾਂ ਕਿ ਹੁਣ ਸੀਜ਼ਨ ਦਾ ਕੰਮ ਆ, ਟਰਾਲੀਆਂ ਲੰਘਣੀਆਂ, ਕਈ ਚੀਜ਼ਾਂ ਲੰਘਣੀਆਂ, ਇੱਥੇ ਸਾਰੀ ਟ੍ਰੈਫਿਕ ਜਿਹੜੀ ਉਹ ਜਾਮ ਹੋ ਜਾਂਦੀ ਹੈ। ਸੋ ਆਹ ਦੇਖ ਲਓ ਤੁਸੀਂ ਡੱਬੇ ਡੁੱਬੇ ਸਾਰੇ ਜਿਹੜੇ ਤੁਹਾਨੂੰ ਪਹਿਲਾਂ ਦਿਖਾਏ ਆ, ਸਾਰੇ ਹੀ ਜਿਹੜੇ ਕਬਜ਼ੇ ਨੇ। ਤੇ ਇਹ ਸਾਡੇ ਪ੍ਰਸ਼ਾਸਨ ਨੂੰ, ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ, ਐਸਐਸਪੀ ਫਿਰੋਜ਼ਪੁਰ ਨੂੰ ਜਾਂ ਸਾਡੇ ਐਮਐਲਏ ਨੂੰ, ਨਗਰ ਕੌਂਸਲ ਉਹਦੇ ਪ੍ਰਧਾਨ ਨੂੰ ਚਾਹੀਦਾ ਕਿ ਇਸ ਪਾਸੇ ਗੇੜਾ ਮਾਰੇ। ਕਮੇਟੀ ਦੇ ਅੰਦਰ ਆਉਂਦਾ ਤਾਂ ਕਮੇਟੀ ਦੇ ਚੇਅਰਮੈਨ ਗੇੜਾ ਮਾਰਨ, ਤਾਂ ਇਹ ਜਿਹੜੇ ਕਬਜ਼ੇ ਜਿਹੜੇ ਆ ਖਾਲੀ ਕਰਾਉਣੇ ਚਾਹੀਦੇ।